ਇਹ DVD ਗਰਭ ਦੌਰਾਨ ਸ਼ੱਕਰ ਰੋਗ ਦੇ ਬਾਰੇ ਹੈ ਅਤੇ ਦੱਸਦੀ ਹੈ ਕਿ ਤੁਹਾਡੇ ਤੇ ਤੁਹਾਡੇ ਬੱਚੇ ਵਾਸਤੇ ਇਸ ਦਾ ਵਧੀਆ ਪ੍ਰਬੰਧ ਕਿਵੇਂ ਕਰਨਾ ਹੈ। ਗਰਭ ਦੌਰਾਨ ਸ਼ੱਕਰ ਰੋਗ ਸ਼ੱਕਰ ਰੋਗ ਦੀ ਇੱਕ ਕਿਸਮ ਹੈ ਜੋ ਗਰਭ ਦੌਰਾਨ ਸ਼ੁਰੂ ਹੁੰਦੀ ਹੈ ਅਤੇ ਆਮ ਤੌਰ ਤੇ ਬੱਚੇ ਦੇ ਪੈਦਾ ਹੋਣ ਤੋਂ ਬਾਅਦ ਖਤਮ ਹੋ ਜਾਂਦੀ ਹੈ।
ਜਦੋਂ ਮੇਰੀ ਜੈਸਟੇਸ਼ਨਲ ਡਾਇਬੀਟੀਜ਼ ਡਾਇਗਨੋਜ਼ ਹੋਈ ਸੀ ਤੇ ਮੈਂ ਕਾਫੀ ਘਬਰਾ ਗਈ ਸੀ, ਮੇਰੇ ਹਸਬੈਂਡ ਵੀ ਕਾਫੀ ਘਬਰਾ ਗਏ ਸੀ ਕਿ ਹੁਣ ਪਤਾ ਨਹੀਂ ਕੀ ਕਰਨਾ ਹੋਏਗਾ। ਪਰ ਜਦੋਂ ਮੈਂ ਆਪਣੇ ਡਾਕਟਰ ਨਾਲ ਮੇਰੀ ਅਪਾਇੰਟਮੈਂਟ ਸੀ, ਫਿਰ ਡਾਕਟਰ ਕਹਿ ਰਹੇ ਸੀ, ਕੋਈ ਨਹੀਂ, ਇਹ ਬੜੀ ਨਾਰਮਲ ਗੱਲ ਹੈ, ਬਹੁਤ ਲੇਡੀਜ਼ ਨੂੰ ਹੋ ਜਾਂਦੀ ਹੈ, ਡਰਨ ਵਾਲੀ ਕੋਈ ਗੱਲ ਨਹੀਂ ਹੈ ਤੇ ਤੁਹਾਨੂੰ ਥੋੜ੍ਹੀ ਆਪਣੀ ਡਾਈਟ ਚੇਂਜ ਕਰਨੀ ਪਏਗੀ, ਥੋੜ੍ਹੀ ਐਕਸਰਸਾਈਜ਼ ਕਰੋ ਤੇ ਐਕਟਿਵ ਰਹੋ ਤੇ ਸਭ ਠੀਕ ਰਹੇਗਾ, don't worry, ਕਿ ਸਾਰੇ ਲੋਕੀ ਮੋਸਟਲੀ ਕਰ ਲੈਂਦੇ ਨੇ, ਇਹਨੂੰ ਕੰਟਰੋਲ ਕਰ ਲੈਂਦੇ ਨੇ। ਜਦੋਂ ਮੇਰੇ ਡਾਕਟਰ ਨੂੰ ਮੈਂ ਦੱਸਿਆ ਕਿ ਜੈਸਟੇਸ਼ਨਲ ਡਾਇਬੀਟੀਜ਼ ਹੈ ਤੇ ਮੇਰੇ ਡਾਕਟਰ ਨੇ ਕਿਹਾ ਕਿ ਇਹ ਕਿਉਂ ਹੁੰਦੀ ਹੈ, ਇਹਦਾ ਇਹ ਰੀਜ਼ਨ ਹੈ ਕਿ ਜਿਹੜਾ ਆਪਣੀ ਬਾਡੀ 'ਚ ਬਾਡੀ ਦਾ ਔਰਗਨ ਹੁੰਦੀ ਹੈ ਪੈਨਕ੍ਰੀਆਸ, ਉਹ ਇਨਸੂਲਿਨ ਪ੍ਰੋਡਿਊਸ ਕਰਦਾ ਹੈ ਤੇ ਪ੍ਰੈਗਨੈਂਸੀ ਹਾਰਮੋਨਸ ਕਈ ਵਾਰੀ ਇਨਸੂਲਿਨ ਦੇ ਨਾਲ ਇਨਸੂਲਿਨ ਬਲੌਕ ਕਰ ਦਿੰਦੇ ਨੇ ਤੇ ਫਿਰ ਇਸ ਕਰਕੇ ਆਪਾਂ ਨੂੰ ਜੈਸਟੇਸ਼ਨਲ ਡਾਇਬੀਟੀਜ਼ ਹੋ ਜਾਂਦੀ ਹੈ।
ਗਰਭ ਦੌਰਾਨ ਸ਼ੱਕਰ ਰੋਗ ਦਾ ਇੰਤਜ਼ਾਮ ਕਰਨਾ ਬਹੁਤ ਮਹੱਤਵਪੂਰਨ ਹੈ ਔਰਤਾਂ ਲਈ ਅਤੇ ਖਾਸ ਤੌਰ ਤੇ ਉਹਨਾਂ ਦੇ ਬੱਚੇ ਤੇ ਪੈਣ ਵਾਲੇ ਅਸਰ ਲਈ। ਸੋ ਔਰਤਾਂ ਨੂੰ ਪ੍ਰੀ ਐਕਲੈਂਪਸੀਆ ਦੇ ਵਿਕਸਿਤ ਹੋਣ ਦਾ ਖਤਰਾ ਵੱਧ ਹੁੰਦਾ ਹੈ, ਜੋ ਕਿ ਗਰਭ ਦੌਰਾਨ ਬਲੱਡ ਪ੍ਰੈਸ਼ਰ ਦਾ ਵਧਣਾ ਹੈ।
ਭਾਵੇਂ ਕਿ ਗਰਭ ਦੌਰਾਨ ਸ਼ੱਕਰ ਰੋਗ ਤੁਹਾਡੇ ਬੱਚੇ ਦੇ ਸ਼ੱਕਰ ਰੋਗ ਨਾਲ ਪੈਦਾ ਹੋਣ ਦਾ ਕਾਰਨ ਨਹੀਂ ਬਣਦਾ, ਫਿਰ ਵੀ ਇਸ ਦਾ ਪ੍ਰਬੰਧ ਕਰਨਾ ਮਹੱਤਵਪੂਰਨ ਹੈ ਕਿਉਂਕਿ ਤੁਹਾਡਾ ਬੱਚਾ ਬਹੁਤ ਵੱਡਾ ਹੋ ਸਕਦਾ ਹੈ। ਇਹ ਮੁਸ਼ਕਿਲਾਂ ਦਾ ਕਾਰਨ ਬਣ ਸਕਦਾ ਹੈ, ਜਿਵੇਂ ਕਿ ਸਿਜ਼ੇਰੀਅਨ ਦੁਆਰਾ ਜਨਮ। ਗਰਭ ਦੌਰਾਨ ਸ਼ੱਕਰ ਰੋਗ ਮਾਂ ਅਤੇ ਬੱਚੇ ਨੂੰ ਬਾਅਦ ਜ਼ਿੰਦਗੀ ਵਿੱਚ ਟਾਈਪ 2 ਦੇ ਸ਼ੱਕਰ ਰੋਗ ਹੋਣ ਦਾ ਖਤਰਾ ਵੀ ਵਧਾ ਸਕਦਾ ਹੈ। ਸ਼ੱਕਰ ਰੋਗ ਉਦੋਂ ਹੁੰਦਾ ਹੈ ਜਦੋਂ ਖੂਨ ਵਿੱਚ ਗਲੂਕੋਜ਼ ਜਾਂ ਸ਼ੱਕਰ ਦੀ ਮਾਤਰਾ ਆਮ ਨਾਲੋਂ ਵੱਧ ਹੋ ਜਾਵੇ। ਗਲੂਕੋਜ਼ ਉਹਨਾਂ ਪਦਾਰਥਾਂ ਤੋਂ ਆਉਂਦਾ ਹੈ ਜੋ ਅਸੀਂ ਖਾਂਦੇ ਹਾਂ। ਇਹਨਾਂ ਨੂੰ ਕਾਰਬੋਹਾਈਡਰੇਟਸ ਕਿਹਾ ਜਾਂਦਾ ਹੈ। ਇਹ ਭੋਜਨ ਪੇਟ ਵਿੱਚ ਜਾਂਦੇ ਹਨ, ਫਿਰ ਅੰਤੜੀ ਵਿੱਚ, ਜਿੱਥੇ ਇਹ ਗਲੂਕੋਜ਼ ਵਿੱਚ ਤਬਦੀਲ ਹੋ ਕੇ ਖੂਨ ਦੇ ਵਹਾਅ ਵਿੱਚ ਸ਼ਾਮਿਲ ਹੋ ਜਾਂਦੇ ਹਨ। ਇੱਕ ਹਾਰਮੋਨ ਜਿਸ ਨੂੰ ਇਨਸੁਲਿਨ ਕਿਹਾ ਜਾਂਦਾ ਹੈ, ਇਹ ਪੈਨਕ੍ਰੀਅਸ ਵਿੱਚ ਬਣਦਾ ਹੈ, ਖੂਨ ਦੇ ਵਹਾਅ ਵਿੱਚੋਂ ਗਲੂਕੋਜ਼ ਨੂੰ ਸਰੀਰ ਦੇ ਸੈੱਲਾਂ ਵਿੱਚ ਭੇਜ ਦਿੰਦਾ ਹੈ, ਜਿੱਥੇ ਇਸ ਨੂੰ ਸਰੀਰ ਦੁਆਰਾ ਸ਼ਕਤੀ ਵਾਸਤੇ ਵਰਤਿਆ ਜਾਂਦਾ ਹੈ। ਗਰਭ ਦੌਰਾਨ ਸਰੀਰ ਨੂੰ ਆਮ ਨਾਲੋਂ ਜ਼ਿਆਦਾ ਇਨਸੁਲਿਨ ਦੀ ਜ਼ਰੂਰਤ ਹੁੰਦੀ ਹੈ। ਗਰਭ ਦੌਰਾਨ ਸ਼ੱਕਰ ਰੋਗ ਤਾਂ ਹੁੰਦਾ ਹੈ ਜਦੋਂ ਪੈਨਕ੍ਰੀਅਸ ਉਚਿਤ ਮਾਤਰਾ ਵਿੱਚ ਇਨਸੁਲਿਨ ਨਹੀਂ ਬਣਾ ਸਕਦਾ। ਜਿਨ੍ਹਾਂ ਔਰਤਾਂ ਨੂੰ ਗਰਭ ਦੌਰਾਨ ਸ਼ੱਕਰ ਰੋਗ ਹੋਣ ਦੀ ਸੰਭਾਵਨਾ ਵਧੇਰੇ ਹੁੰਦੀ ਹੈ, ਉਹਨਾਂ ਵਿੱਚ ਸ਼ਾਮਿਲ ਹਨ 35 ਸਾਲਾਂ ਤੋਂ ਉੱਪਰ ਉਮਰ ਵਾਲੀਆਂ ਔਰਤਾਂ, ਟਾਈਪ 2 ਦੇ ਸ਼ੱਕਰ ਰੋਗ ਦੇ ਪਰਿਵਾਰਕ ਇਤਿਹਾਸ ਵਾਲੀਆਂ ਔਰਤਾਂ, ਔਰਤਾਂ ਜਿਨ੍ਹਾਂ ਦਾ ਭਾਰ ਆਮ ਨਾਲੋਂ ਜ਼ਿਆਦਾ ਹੋਵੇ, ਆਦਿਵਾਸੀ ਤੇ ਟੋਰਸ ਸਟ੍ਰੇਟ ਆਈਲੈਂਡ ਦੀਆਂ ਔਰਤਾਂ, ਕੁਝ ਖਾਸ ਨਸਲੀ ਪਿਛੋਕੜ ਵਾਲੀਆਂ ਔਰਤਾਂ ਅਤੇ ਉਹ ਔਰਤਾਂ ਜਿਨ੍ਹਾਂ ਨੂੰ ਪਿਛਲੇ ਗਰਭਾਂ ਦੌਰਾਨ ਗਰਭ ਵਾਲਾ ਸ਼ੱਕਰ ਰੋਗ ਹੋਇਆ ਸੀ।
ਆਸਟ੍ਰੇਲੀਆ ਵਿੱਚ ਹਰ 20ਵੀਂ ਔਰਤ ਨੂੰ ਗਰਭ ਵਾਲਾ ਸ਼ੱਕਰ ਰੋਗ ਹੈ, ਪਰ ਕੁਝ ਨਿਵਾਸੀ ਸਮੂਹਾਂ ਵਿੱਚ ਇਹ ਬਹੁਤ ਜ਼ਿਆਦਾ ਹੈ। ਗਰਭ ਦੌਰਾਨ ਸ਼ੱਕਰ ਰੋਗ ਦਾ ਪਤਾ ਖੂਨ ਦੇ ਖਾਸ ਟੈਸਟ ਕਰਕੇ ਲਾਇਆ ਜਾਂਦਾ ਹੈ। ਇਹ ਟੈਸਟ ਆਮ ਤੌਰ ਤੇ ਉਦੋਂ ਕੀਤਾ ਜਾਂਦਾ ਹੈ ਜਦ ਔਰਤ 24 ਤੋਂ 28 ਹਫ਼ਤਿਆਂ ਦੀ ਗਰਭਵਤੀ ਹੋਵੇ। ਫਿਰ ਵੀ ਇਹ ਉਹਨਾਂ ਔਰਤਾਂ ਲਈ ਜਲਦੀ ਕੀਤੇ ਜਾ ਸਕਦੇ ਹਨ ਜਿਨ੍ਹਾਂ ਨੂੰ ਗਰਭ ਦੌਰਾਨ ਸ਼ੱਕਰ ਰੋਗ ਦਾ ਖਤਰਾ ਵਧੇਰੇ ਹੋਵੇ। ਗਰਭ ਦੌਰਾਨ ਸ਼ੱਕਰ ਰੋਗ ਦਾ ਪ੍ਰਬੰਧ ਤੰਦਰੁਸਤ ਭੋਜਨ, ਫੁਰਤੀਲੇ ਜੀਵਨ ਤੇ ਆਪਣੇ ਖੂਨ ਵਿਚਲੇ ਗਲੂਕੋਜ਼ ਦਾ ਦਰਜਾ ਮਾਪ ਕੇ ਕੀਤਾ ਜਾਂਦਾ ਹੈ ਅਤੇ ਕੁਝ ਔਰਤਾਂ ਨੂੰ ਇਨਸੁਲਿਨ ਦੀ ਲੋੜ ਵੀ ਪੈ ਸਕਦੀ ਹੈ। ਆਹਾਰ ਵਿਗਿਆਨੀ ਨੂੰ ਮਿਲਣਾ ਮਹੱਤਵਪੂਰਨ ਹੈ ਜੋ ਤੁਹਾਨੂੰ ਅਤੇ ਤੁਹਾਡੇ ਬੱਚੇ ਵਾਸਤੇ ਪੌਸ਼ਟਿਕ ਭੋਜਨ ਲਈ ਤੁਹਾਡੀ ਸਹਾਇਤਾ ਕਰੇਗਾ। ਉਹ ਤੁਹਾਨੂੰ ਆਪਣੇ ਖੂਨ ਵਿਚਲੇ ਗਲੂਕੋਜ਼ ਦੇ ਦਰਜੇ ਅਤੇ ਸੰਤੁਲਿਤ ਵਜ਼ਨ ਬਣਾਈ ਰੱਖਣ ਲਈ ਪੌਸ਼ਟਿਕ ਖਾਣੇ ਦੀਆਂ ਚੋਣ ਕਰਨ ਵਾਸਤੇ ਵੀ ਸਹਾਇਤਾ ਕਰ ਸਕਦੇ ਹਨ।
ਗਰਭ ਦੌਰਾਨ ਸ਼ੱਕਰ ਰੋਗ ਦਾ ਪ੍ਰਬੰਧ ਕਰਨ ਲਈ ਭੋਜਨ ਸਭ ਤੋਂ ਵਧੀਆ ਤਰੀਕਾ ਹੈ, ਕਿਉਂਕਿ ਜੋ ਭੋਜਨ ਤੁਸੀਂ ਖਾਂਦੇ ਹੋ ਉਹ ਤੁਹਾਡੇ ਖੂਨ ਵਿਚਲੇ ਗਲੂਕੋਜ਼ ਤੇ ਅਸਰ ਕਰਦਾ ਹੈ ਅਤੇ ਭੋਜਨ ਨੂੰ ਬਦਲਣ ਨਾਲ ਤੁਸੀਂ ਖੂਨ ਵਿਚਲੇ ਗਲੂਕੋਜ਼ ਦਾ ਸਹੀ ਇੰਤਜ਼ਾਮ ਕਰ ਸਕਦੇ ਹੋ। ਅਤੇ ਮੈਂ ਗਰਭ ਦੌਰਾਨ ਸ਼ੱਕਰ ਰੋਗ ਵਾਲੀਆਂ ਔਰਤਾਂ ਨੂੰ ਆਪਣੀ ਭੁੱਖ ਮਿਟਾਉਣ ਲਈ ਲਗਾਤਾਰ ਥੋੜ੍ਹਾ-ਥੋੜ੍ਹਾ ਖਾਂਦੇ ਰਹਿਣ ਵਾਸਤੇ ਉਤਸ਼ਾਹਿਤ ਕਰਦੀ ਹਾਂ, ਆਪਣੇ ਵਧਦੇ ਹੋਏ ਭਾਰ ਨੂੰ ਜਾਂਚਦੇ ਰਹਿਣ ਅਤੇ ਹਰ ਵਾਰ ਭੋਜਨ ਕਰਦੇ ਸਮੇਂ ਥੋੜ੍ਹਾ ਕਾਰਬੋਹਾਈਡਰੇਟ ਖਾਣ ਨੂੰ ਪ੍ਰੇਰਿਤ ਕਰਦੀ ਹਾਂ।
ਕਾਰਬੋਹਾਈਡਰੇਟ ਵਾਲੇ ਭੋਜਨ ਸਾਡੇ ਸਰੀਰਾਂ ਨੂੰ ਮਹੱਤਵਪੂਰਨ ਪੋਸ਼ਣ ਅਤੇ ਸ਼ਕਤੀ ਪ੍ਰਦਾਨ ਕਰਦੇ ਹਨ। ਇਹ ਤੁਹਾਡੇ ਤੇ ਬੱਚੇ ਲਈ ਬਹੁਤ ਮਹੱਤਵਪੂਰਨ ਹਨ ਅਤੇ ਸਾਡੇ ਦੁਆਰਾ ਖਾਧੇ ਜਾਂਦੇ ਕਈ ਭੋਜਨਾਂ ਵਿੱਚ ਮਿਲਦੇ ਹਨ। ਤੁਹਾਨੂੰ ਉਹ ਭੋਜਨ ਖਾਣੇ ਚਾਹੀਦੇ ਹਨ ਜਿਨ੍ਹਾਂ ਵਿੱਚ ਫਾਈਬਰ ਜ਼ਿਆਦਾ ਹੋਵੇ ਤੇ GI ਘੱਟ ਹੋਵੇ, ਕਿਉਂਕਿ ਇਹ ਤੁਹਾਡੇ ਖੂਨ ਵਿੱਚ ਗਲੂਕੋਜ਼ ਨੂੰ ਹੌਲੀ-ਹੌਲੀ ਵਿਸਰਜਿਤ ਕਰਦੇ ਹਨ। ਇਹ ਤੁਹਾਡੀ ਭੁੱਖ ਨੂੰ ਜ਼ਿਆਦਾ ਦੇਰ ਤੱਕ ਸ਼ਾਂਤ ਰੱਖਦੇ ਹਨ ਅਤੇ ਤੁਹਾਡਾ ਭਾਰ ਸੰਤੁਲਿਤ ਰੱਖਣ ਵਿੱਚ ਸਹਾਇਤਾ ਕਰਦੇ ਹਨ। ਭੋਜਨ ਜਿਨ੍ਹਾਂ ਵਿੱਚ ਕਾਰਬੋਹਾਈਡਰੇਟਸ ਹੁੰਦੇ ਹਨ ਵਿੱਚ ਡਬਲ ਰੋਟੀ, ਨਾਸ਼ਤੇ ਵੇਲੇ ਦੇ ਸੀਰੀਅਲ, ਪਾਸਤਾ, ਨੂਡਲਸ, ਚੌਲ, ਕੁਸਕੁਸ ਅਤੇ ਦਲੀਆ ਸ਼ਾਮਿਲ ਹਨ। ਸਬਜ਼ੀਆਂ। ਨਸ਼ਾਸਤੇ ਵਾਲੀ ਸਬਜ਼ੀਆਂ ਜਿਵੇਂ ਕਿ ਆਲੂ, ਸ਼ੱਕਰਕੰਦੀ ਅਤੇ ਮੱਕੀ ਦੀ ਛੱਲੀ ਘੱਟ ਖਾਣੇ ਚਾਹੀਦੇ ਹਨ, ਕਿਉਂਕਿ ਇਹਨਾਂ ਵਿੱਚ ਕਾਰਬੋਹਾਈਡਰੇਟਸ ਜ਼ਿਆਦਾ ਹੁੰਦੇ ਹਨ। ਹੋਰ ਦੂਸਰੀਆਂ ਸਬਜ਼ੀਆਂ ਵਿੱਚ ਬਹੁਤ ਘੱਟ ਕਾਰਬੋਹਾਈਡਰੇਟਸ ਹੁੰਦੇ ਹਨ, ਸੋ ਤੁਸੀਂ ਘੱਟ ਕਾਰਬੋਹਾਈਡਰੇਟਸ ਵਾਲੀਆਂ ਸਬਜ਼ੀਆਂ ਜਿੰਨੀਆਂ ਚਾਹੋ ਖਾ ਸਕਦੇ ਹੋ। ਫਲੀਦਾਰ ਜਿਵੇਂ ਕਿ ਦਾਲਾਂ ਅਤੇ ਛੋਲੇ। ਸਾਰੇ ਤਾਜ਼ੇ ਫਲ ਥੋੜ੍ਹੀ ਮਾਤਰਾ ਵਿੱਚ ਖਾਧੇ ਜਾ ਸਕਦੇ ਹਨ। ਘੱਟ ਥਿੰਦੇ ਵਾਲਾ ਦੁੱਧ, ਦਹੀਂ, ਡੇਅਰੀ ਵਾਲੇ ਪਦਾਰਥ ਅਤੇ ਭੋਜਨ ਤੋਂ ਬਾਅਦ ਵਿੱਚ ਖਾਣ ਵਾਲਾ ਮਿੱਠਾ। ਗਰਭ ਦੇ ਦੌਰਾਨ ਔਰਤਾਂ ਨੂੰ ਉਹ ਭੋਜਨ ਜ਼ਿਆਦਾ ਖਾਣੇ ਚਾਹੀਦੇ ਹਨ ਜਿਨ੍ਹਾਂ ਵਿੱਚ ਆਇਰਨ, ਫੋਲੇਟ ਅਤੇ ਕੈਲਸ਼ੀਅਮ ਹੋਣ, ਕਿਉਂਕਿ ਇਹ ਬੱਚੇ ਅਤੇ ਮਾਂ ਦੋਵਾਂ ਦੀ ਸਿਹਤ ਵਾਸਤੇ ਮਹੱਤਵਪੂਰਨ ਹਨ।
ਆਇਰਨ ਦੇ ਵਧੀਆ ਸਰੋਤਾਂ ਵਿੱਚ ਲਾਲ ਮੀਟ ਜਿਵੇਂ ਕਿ ਭੇਡੂ, ਮੁਰਗਾ, ਫਲੀਦਾਰ ਵਸਤੂਆਂ, ਟੋਫੂ ਤੇ ਬਿਨਾਂ ਲੂਣ ਲੱਗੀਆਂ ਗਿਰੀਆਂ ਅਤੇ ਫੋਲੇਟ ਕਈ ਫਲਾਂ ਤੇ ਸਬਜ਼ੀਆਂ, ਖਾਸ ਕਰਕੇ ਹਰੀ ਗੋਭੀ, ਬੋਕ ਚੋਏ, ਗੋਭੀ, ਐਸਪੈਰੇਗਸ, ਗੂੜ੍ਹੇ ਰੰਗ ਦੇ ਪੱਤੇ ਵਾਲੀਆਂ ਸਬਜ਼ੀਆਂ ਜਿਵੇਂ ਪਾਲਕ, ਸਟ੍ਰਾਬੇਰੀਜ਼, ਕੇਲਿਆਂ ਤੇ ਸੰਤਰਿਆਂ ਵਿੱਚ ਪਾਇਆ ਜਾਂਦਾ ਹੈ। ਫਲੀਦਾਰ ਵਸਤੂਆਂ ਵੀ ਫੋਲੇਟ ਦਾ ਵਧੀਆ ਸਰੋਤ ਹਨ ਅਤੇ ਕਈ ਨਾਸ਼ਤੇ ਦੇ ਸੀਰੀਅਲਾਂ ਵਿੱਚ ਹੁਣ ਫੋਲੇਟ ਮਿਲਾਇਆ ਜਾਂਦਾ ਹੈ। ਕੈਲਸ਼ੀਅਮ ਗਊ ਦੇ ਦੁੱਧ, ਕੈਲਸ਼ੀਅਮ ਦੇ ਵਾਧੇ ਵਾਲਾ ਸੋਇਆ ਦੁੱਧ, ਕਟਾਏ ਹੋਏ ਥਿੰਦੇ ਵਾਲਾ ਦਹੀਂ ਤੇ ਮੱਖਣ, ਗਿਰੀਆਂ ਅਤੇ ਟਾਹਣੀ ਵਿੱਚ ਮਿਲਦਾ ਹੈ। ਔਰਤਾਂ ਉਹ ਭੋਜਨ ਘੱਟ ਖਾਣ ਜਿਨ੍ਹਾਂ ਵਿੱਚ ਸ਼ੱਕਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਿਵੇਂ soft drinks, lollies, chocolate, biscuit ਅਤੇ ਕੇਕ ਤੇ ਪੇਸਟਰੀਆਂ, ਕਿਉਂਕਿ ਇਹ ਭੋਜਨ ਖੂਨ ਵਿੱਚ ਸ਼ੱਕਰ ਦੀ ਮਾਤਰਾ ਨੂੰ ਬਹੁਤ ਵਧਾ ਦਿੰਦੇ ਹਨ। ਅਤੇ ਇਹ ਉਹਨਾਂ ਭੋਜਨਾਂ ਉੱਪਰ ਵੀ ਲਾਗੂ ਹੁੰਦਾ ਹੈ ਜਿਨ੍ਹਾਂ ਵਿੱਚ ਭਰਪੂਰ ਥਿੰਦਿਆਈ ਜਾਂ ਅਸਵਸਥ ਥਿੰਦਾ, ਜਿਵੇਂ ਕਿ ਟੇਕ ਅਵੇ ਅਤੇ ਪ੍ਰੋਸੈਸਡ ਭੋਜਨ, ਥਿੰਦਿਆਈ ਵਾਲੇ ਮੀਟ, ਜ਼ਿਆਦਾ ਥਿੰਦਿਆਈ ਵਾਲਾ ਮੱਖਣ, ਤਲੇ ਹੋਏ ਸਨੈਕਸ ਅਤੇ ਤਲੇ ਹੋਏ ਮੀਟ ਸ਼ਾਮਲ ਹਨ। ਆਪਣਾ ਭੋਜਨ ਬਣਾਉਣ ਲਈ ਘੱਟ ਤੋਂ ਘੱਟ ਸ਼ੱਕਰ, ਥਿੰਦਿਆਈ ਅਤੇ ਲੂਣ ਦੀ ਵਰਤੋਂ ਕਰੋ। ਅਸਵਸਥ ਤੇਲ ਜਿਵੇਂ ਕਿ ਮੱਖਣ, ਘਿਓ, ਕਰੀਮ, ਨਾਰੀਅਲ ਤੇਲ ਤੇ ਨਾਰੀਅਲ ਕਰੀਮ ਦੀ ਥਾਂ ਤੇ ਵਧੀਆ ਤੇਲ ਜਿਵੇਂ ਕਿ ਕਨੋਲਾ, ਰਾਈਸ ਬ੍ਰੈਨ ਤੇ ਜੈਤੂਨ ਦੇ ਤੇਲ ਦੀ ਵਰਤੋਂ ਕਰੋ। ਆਪਣੇ ਮੀਟ ਦੇ ਦੁਆਲੋਂ ਥਿੰਦਿਆਈ ਲਾਹ ਲਓ। ਭੋਜਨ ਨੂੰ ਤਲਣ ਦੀ ਥਾਂ ਗ੍ਰਿਲ ਕਰੋ ਜਾਂ ਸੇਕ ਲਵੋ ਜਾਂ ਤੇਲ ਦਾ ਛਿੜਕਾਅ ਕਰ ਲਵੋ। ਉਦਾਹਰਨ ਦੇ ਤੌਰ ਤੇ ਰੋਟੀ ਤੇ ਚਪਾਤੀ, ਨਾਨ ਤੇ ਸਮੋਸਾ ਤਲਣ ਦੀ ਥਾਂ ਸੇਕੇ ਜਾ ਸਕਦੇ ਹਨ। ਘੱਟ ਥਿੰਦਿਆਈ ਵਾਲਾ ਫੈਟਾ ਪਨੀਰ ਚੁਣੋ ਅਤੇ ਕਟਾਈ ਹੋਈ ਥਿੰਦਿਆਈ ਵਾਲਾ ਦਹੀਂ ਵਰਤ ਕੇ ਲੱਸੀ ਬਣਾਓ। ਪੌਸ਼ਟਿਕ ਸਨੈਕਸਾਂ ਦੀ ਚੋਣ ਵਿੱਚ ਕਟਾਈ ਹੋਈ ਥਿੰਦਿਆਈ ਵਾਲਾ ਦਹੀਂ, ਥੋੜ੍ਹਾ ਜਿਹਾ ਮੱਖਣ, ਡਬਲ ਰੋਟੀ ਦਾ ਇੱਕ ਟੁਕੜਾ, ਕੁਝ ਸੇਕੀਆਂ ਹੋਈਆਂ ਫਲੀਆਂ, ਉਬਲਿਆ ਅੰਡਾ ਜਾਂ ਕੁਝ ਫਲ ਹੋ ਸਕਦੇ ਹਨ। ਗਰਭ ਦੌਰਾਨ ਸ਼ੱਕਰ ਰੋਗ ਵਾਲੀ ਇਹ ਸੰਤੁਲਿਤ ਖੁਰਾਕ ਸਿਰਫ ਤੁਹਾਡੇ ਲਈ ਨਾ ਹੋ ਕੇ ਸਾਰੇ ਪਰਿਵਾਰ ਲਈ ਹੈ। ਸੋ ਇਹ ਤੁਹਾਡੇ ਟਾਈਪ 2 ਦੇ ਸ਼ੱਕਰ ਰੋਗ ਦੇ ਖਤਰੇ ਨੂੰ ਘਟਾਉਂਦੀ ਹੈ ਅਤੇ ਅਸੀਂ ਤੁਹਾਡੀ ਬਾਕੀ ਦੀ ਜ਼ਿੰਦਗੀ ਵਿੱਚ ਸਰੀਰਕ ਗਤੀਵਿਧੀਆਂ ਤੇ ਸਵਸਥ ਰਹਿਣ-ਸਹਿਣ ਨੂੰ ਉਤਸ਼ਾਹਤ ਕਰਦੇ ਹਾਂ। ਸੋ ਤੁਸੀਂ ਘੱਟ ਗਲਾਈਸੀਮਿਕ ਇੰਡੈਕਸ ਵਾਲੇ ਕਾਰਬੋਹਾਈਡਰੇਟਸ ਥੋੜ੍ਹੀ ਮਾਤਰਾ ਵਿੱਚ ਖਾ ਸਕਦੇ ਹੋ, ਪਰ ਤੁਹਾਡੀ ਪਲੇਟ ਵਿੱਚ ਥੋੜ੍ਹੀ ਮਾਤਰਾ ਵਿੱਚ ਕਾਰਬੋਹਾਈਡਰੇਟਸ ਹੋ ਸਕਦੇ ਹਨ ਤੇ ਬਾਕੀ ਵਿੱਚ ਸਬਜ਼ੀਆਂ ਤੇ ਪ੍ਰੋਟੀਨ ਵਾਲਾ ਭੋਜਨ ਵੀ ਹੋ ਸਕਦਾ ਹੈ ਅਤੇ ਇਹ ਪ੍ਰੋਟੀਨ ਵਾਲੇ ਭੋਜਨ ਤੁਹਾਡਾ ਢਿੱਡ ਭਰਨ ਵਿੱਚ ਸਹਾਇਤਾ ਕਰਨਗੇ। ਅਤੇ ਜੇ ਤੁਸੀਂ ਆਪਣੀ ਖੁਰਾਕ ਜਾਂ ਗਰਭ ਦੌਰਾਨ ਸ਼ੱਕਰ ਰੋਗ ਦੀ ਖੁਰਾਕ ਬਾਰੇ ਨਿਸ਼ਚਿੰਤ ਨਹੀਂ ਹੋ, ਤੁਹਾਨੂੰ ਆਪਣੇ ਆਹਾਰ ਵਿਗਿਆਨੀ ਨਾਲ ਗੱਲ ਕਰਨ ਦੀ ਲੋੜ ਹੈ।
ਭੋਜਨ ਬਣਾਉਣ ਦੇ ਸਮੇਂ ਪਲੇਟ ਮਾਡਲ ਸਹਾਇਕ ਹੋ ਸਕਦਾ ਹੈ। ਤੁਹਾਡੀ ਅੱਧੀ ਪਲੇਟ ਵਿੱਚ ਬਿਨਾਂ ਨਸ਼ਾਸਤੇ ਵਾਲੀਆਂ ਸਬਜ਼ੀਆਂ ਜਾਂ ਸਲਾਦ ਹੋਣਾ ਚਾਹੀਦਾ ਹੈ। ਤੁਹਾਡੀ ਪਲੇਟ ਦਾ ਚੌਥਾ ਹਿੱਸਾ ਕਾਰਬੋਹਾਈਡਰੇਟ ਭੋਜਨ ਹੈ ਅਤੇ ਇੱਕ ਹੋਰ ਚੌਥਾਈ ਪ੍ਰੋਟੀਨ ਵਾਲਾ ਭੋਜਨ ਹੈ। ਇਹ ਚੰਗਾ ਹੈ ਕਿ ਚੌਲਾਂ ਜਾਂ ਡਬਲ ਰੋਟੀ, ਜਿਵੇਂ ਕਿ ਰੋਟੀ, ਨਾਨ ਜਾਂ ਚਪਾਤੀ ਵਿੱਚੋਂ ਦੋਵੇਂ ਨਾ ਖਾ ਕੇ ਇੱਕ ਹੀ ਖਾਓ। ਜਾਂ ਫਿਰ ਤੁਸੀਂ ਅੱਧੀ ਡਬਲ ਰੋਟੀ, ਜਿਵੇਂ ਕਿ ਰੋਟੀ ਨਾਲ ਥੋੜ੍ਹੇ ਜਿਹੇ ਚੌਲ ਖਾ ਸਕਦੇ ਹੋ। ਜੇਕਰ ਸਬਜ਼ੀ ਵਿੱਚ ਬਹੁਤ ਸਾਰੇ ਆਲੂ ਹੋਣ ਤਾਂ ਤੁਸੀਂ ਥੋੜ੍ਹੇ ਜਿਹੇ ਚੌਲ ਜਾਂ ਡਬਲ ਰੋਟੀ ਖਾਓ।
ਜਦੋਂ ਮੇਰੀ ਡਾਈਟੀਸ਼ਨ ਨਾਲ ਮੇਰੀ ਅਪਾਇੰਟਮੈਂਟ ਸੀਗੀ, ਅਗਰ ਡਾਈਟੀਸ਼ਨ ਨੂੰ ਪਹਿਲਾਂ ਪਤਾ ਹੁੰਦਾ ਕਿ ਹਾਂ ਰੋਟੀ ਹਾਈ GI ਹੈ ਤੇ ਮੈਨੂੰ ਈਜ਼ੀ ਹੋ ਜਾਂਦਾ। ਪਰ ਜਦੋਂ ਮੈਂ ਆਪਣੇ ਆਪ ਖੁਦ ਟਰਾਈ ਕੀਤਾ ਕਿ ਚਲੋ ਹੁਣ ਰੋਟੀ ਖਾ ਕੇ ਦੇਖਦੀ ਹਾਂ, ਤੇ ਰੋਟੀ ਖਾ ਕੇ ਹਾਈ GI ਆ ਰਹੀ ਹੈ, ਹਾਈ ਹੈ ਸ਼ੂਗਰ ਮੇਰੀ, ਸੌਰੀ। ਤੇ ਫਿਰ ਮੈਂ ਕਿਹਾ ਸੋਚਿਆ ਕਿ ਚਲੋ ਹੁਣ ਮੈਂ ਬ੍ਰੈਡ ਖਾਂਦੀ ਹਾਂ, ਲੋ GI bread 'ਤੇ ਸਵਿਚ ਕਰਦੀ ਹਾਂ, ਤੇ ਫਿਰ ਉਹਦੇ ਨਾਲ ਮੇਰੇ ਬਲੱਡ ਸ਼ੂਗਰ ਲੈਵਲ ਕਾਫੀ ਕੰਟਰੋਲ 'ਚ ਰਿਹਾ ਤੇ ਮੈਨੂੰ ਕਾਫੀ ਈਜ਼ੀ ਰਿਹਾ। ਤੇ ਹੁਣ ਮੈਂ ਕਿਸੇ ਹੋਰ ਨੂੰ ਵੀ ਕਹਿ ਸਕਦੀ ਹਾਂ ਕਿ ਚਲੋ ਅਗਰ ਤੁਹਾਨੂੰ ਜੈਸਟੇਸ਼ਨਲ ਹੈ ਤਾਂ ਅਵੋਇਡ ਰੋਟੀ ਤੇ ਤੁਸੀਂ ਬ੍ਰੈਡ ਖਾਓ, ਲੋ GI bread. ਜਦੋਂ ਮੇਰਾ ਹੁਣ ਬਲੱਡ ਸ਼ੂਗਰ ਲੈਵਲਸ ਕੰਟਰੋਲ ਹੋ ਗਏ ਤੇ ਮੈਂ ਹੁਣ ਕਾਫੀ ਹੈਪੀ ਹਾਂ, ਹੁਣ ਟੈਨਸ਼ਨ ਨਹੀਂ ਹੁੰਦੀ। ਨਹੀਂ ਤਾਂ ਹਰ ਵਾਰ ਟੈਨਸ਼ਨ ਹੁੰਦੀ ਸੀ ਕਿ ਹੁਣ ਖਾਣਾ ਖਾਇਆ, ਪਤਾ ਨਹੀਂ ਕਿੰਨੀ ਆਏਗੀ ਸ਼ੂਗਰ ਚੈੱਕ ਕਰਨ ਤੋਂ। ਤੇ ਹੁਣ ਮੈਨੂੰ ਪਤਾ ਹੈ ਕਿ ਮੈਂ ਕੀ ਖਾਣਾ ਹੈ, ਕੀ ਨਹੀਂ ਖਾਣਾ ਹੈਗਾ। ਤੇ ਆਪਾਂ ਕਾਰਬੋਹਾਈਡਰੇਟਸ ਵਾਲੀ ਜਿਹੜੀ ਹੁੰਦੀ ਹੈ ਬ੍ਰੈਡ, ਉਹ ਆਪਾਂ ਥੋੜ੍ਹਾ ਖਾਣਾ ਹੈ, ਪ੍ਰੋਟੀਨ ਮੀਡੀਅਮ ਰੱਖਣਾ ਹੈ। ਤੇ ਵੈਜੀਟੇਬਲਸ ਨੇ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ, ਮਿਕਸ ਵੈਜੀਟੇਬਲਸ, ਜਿੰਨੀਆਂ ਤੁਸੀਂ ਜਿੰਨੀਆਂ ਮਰਜ਼ੀ ਖਾ ਸਕਦੇ ਹੋ। ਬਸ ਉਹਦੇ 'ਚ ਆਪਾਂ ਸ਼ੱਕਰਕੰਦੀ ਤੇ ਆਲੂ, ਆਲੂ ਤੇ ਸ਼ੱਕਰਕੰਦੀ ਦੋਨਾਂ ਚੀਜ਼ਾਂ 'ਚ ਥੋੜ੍ਹਾ ਜਿਹਾ ਧਿਆਨ ਰੱਖਣਾ ਕਿ ਇਹ ਥੋੜ੍ਹੀ ਘੱਟ ਅਮਾਊਂਟ ਵਿੱਚ ਖਾਓ। ਬਾਕੀ ਸਾਰੀ ਸਬਜ਼ੀਆਂ ਜਿੰਨੀਆਂ ਮਰਜ਼ੀ ਖਾ ਸਕਦੇ ਹਾਂ ਆਪਾਂ, ਤੇ ਸੈਲਡ ਜਿੰਨਾ ਮਰਜ਼ੀ ਖਾਓ।
ਕੁਝ ਲੋਕਾਂ ਦਾ ਇਹ ਯਕੀਨ ਹੈ ਕਿ ਔਰਤਾਂ ਨੂੰ ਗਰਭ ਦੇ ਦੌਰਾਨ ਜ਼ਿਆਦਾ ਖਾਣਾ ਚਾਹੀਦਾ ਹੈ ਕਿਉਂਕਿ ਬੱਚੇ ਨੂੰ ਬਹੁਤ ਸਾਰੇ ਭੋਜਨ ਦੀ ਲੋੜ ਹੁੰਦੀ ਹੈ ਅਤੇ ਜੇ ਤੁਹਾਡਾ ਭਾਰ ਬਹੁਤ ਜ਼ਿਆਦਾ ਵੱਧ ਗਿਆ ਤਾਂ ਤੁਹਾਡਾ ਬੱਚਾ ਤੰਦਰੁਸਤ ਹੋਵੇਗਾ। ਗਰਭ ਦੇ ਦੌਰਾਨ ਬਹੁਤ ਜ਼ਿਆਦਾ ਭਾਰ ਵਧਣ ਨਾਲ ਤੁਹਾਡੇ ਸ਼ੱਕਰ ਰੋਗ ਅਤੇ ਬੱਚੇ ਦੇ ਜਨਮ ਦਾ ਪ੍ਰਬੰਧ ਕਰਨਾ ਔਖਾ ਹੋ ਜਾਂਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਭਾਰ ਬਹੁਤ ਵੱਧ ਰਿਹਾ ਹੈ ਤਾਂ ਆਪਣੀ ਸਿਹਤ ਦੀ ਦੇਖਭਾਲ ਕਰਨ ਲਈ ਟੀਮ ਨੂੰ ਦੱਸੋ। ਲਗਾਤਾਰ ਗਤੀਵਿਧੀਆਂ ਜਿਵੇਂ ਕਿ ਸੈਰ ਕਰਨਾ ਅਤੇ ਤੈਰਨਾ ਤੁਹਾਨੂੰ ਸੰਤੁਲਿਤ ਭਾਰ ਰੱਖਣ, ਤੁਹਾਨੂੰ ਸਵਸਥ ਤੇ ਤੰਦਰੁਸਤ ਰੱਖਦੀਆਂ ਹਨ, ਤੁਹਾਡੇ ਬੱਚੇ ਦੇ ਜਨਮ ਦੀ ਤਿਆਰੀ ਵਿੱਚ ਅਤੇ ਤੁਹਾਡੇ ਖੂਨ ਵਿਚਲੇ ਗਲੂਕੋਜ਼ ਦੇ ਦਰਜੇ ਨੂੰ ਘਟਾਉਣ ਵਿੱਚ ਸਹਾਇਤਾ ਕਰ ਸਕਦੀਆਂ ਹਨ। ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਤੁਰਦੇ ਫਿਰਦੇ ਰੱਖੇ ਤੁਹਾਡੇ ਸ਼ੱਕਰ ਰੋਗ ਲਈ ਆਮ ਤੌਰ ਤੇ ਵਧੀਆ ਹੈ।
ਸੋ ਗਰਭ ਦੌਰਾਨ ਸ਼ੱਕਰ ਰੋਗ ਵਾਲੀਆਂ ਔਰਤਾਂ ਕਈ ਸਾਰੀਆਂ ਸਾਧਾਰਨ ਗਤੀਵਿਧੀਆਂ ਕਰਨ ਦੇ ਸਮਰੱਥ ਹੁੰਦੀਆਂ ਹਨ, ਜਿਨ੍ਹਾਂ ਵਿੱਚ ਭੋਜਨ ਤੋਂ ਬਾਅਦ ਸੈਰ ਕਰਨ ਜਾਣਾ, ਆਪਣੇ ਬੱਚਿਆਂ ਨਾਲ ਖੇਡਣਾ, ਆਪਣੇ ਬੱਚਿਆਂ ਨਾਲ ਨੱਚਣਾ ਆਦਿ ਸ਼ਾਮਲ ਹਨ। ਉਹ ਚੀਜ਼ਾਂ ਅਸਲ ਵਿੱਚ ਬਹੁਤ ਆਨੰਦਮਈ ਹੋ ਸਕਦੀਆਂ ਹਨ ਅਤੇ ਇਹਨਾਂ ਵਿੱਚ ਸਰੀਰਕ ਅਭਿਆਸ ਦਾ ਸ਼ਾਮਲ ਹੋਣਾ ਜ਼ਰੂਰੀ ਨਹੀਂ ਹੈ। ਤੁਹਾਨੂੰ ਅਭਿਆਸ ਕਰਨ ਲਈ ਜਿਮ ਜਾਣ ਦੀ ਲੋੜ ਨਹੀਂ ਹੈ। ਇਹ ਬਸ ਸਾਧਾਰਨ ਗਤੀਵਿਧੀਆਂ ਹੋ ਸਕਦੀਆਂ ਹਨ। ਕੱਪੜੇ ਧੋਣਾ, ਭਾਂਡੇ ਧੋਣਾ, ਇਹ ਗਤੀਵਿਧੀਆਂ ਕਰਦੇ ਸਮੇਂ ਖੜ੍ਹੇ ਹੋਣਾ, ਘਰ ਦੀ ਸਫਾਈ ਕਰਨਾ, ਬਿਸਤਰੇ ਵਿਛਾਉਣਾ, ਇਹ ਸਭ ਸਾਧਾਰਨ ਚੀਜ਼ਾਂ ਅਸਲ ਵਿੱਚ ਤੁਹਾਡੇ ਖੂਨ ਵਿਚਲੇ ਸ਼ੱਕਰ ਨੂੰ ਥੱਲੇ ਲਿਆਉਣ ਵਿੱਚ ਸਹਾਇਤਾ ਕਰਨਗੀਆਂ।
ਕੁਝ ਔਰਤਾਂ ਆਮ ਲੋਕਾਂ ਵਿੱਚ ਜਾਂ ਆਪਣੇ ਆਪ ਅਭਿਆਸ ਕਰਨ ਵੇਲੇ ਸੌਖ ਮਹਿਸੂਸ ਨਹੀਂ ਕਰਦੀਆਂ ਜਾਂ ਇਹ ਸੋਚਦੀਆਂ ਹਨ ਕਿ ਸਖਤ ਸਰੀਰਕ ਅਭਿਆਸ ਨਾਲ ਬੱਚੇ ਉੱਪਰ ਖਿਚਾਅ ਪਵੇਗਾ। ਤੁਸੀਂ ਆਪਣੇ ਪਤੀ, ਭਾਈਵਾਲ ਜਾਂ ਪਰਿਵਾਰ ਨਾਲ ਸੈਰ ਕਰਨ ਜਾਣ ਵਿੱਚ ਜ਼ਿਆਦਾ ਸੌਖ ਮਹਿਸੂਸ ਕਰ ਸਕਦੇ ਹੋ। ਆਪਣੇ ਬੱਚਿਆਂ ਨੂੰ ਪਾਰਕ ਵਿੱਚ ਖੇਡਣ ਲਈ ਲਿਜਾਣਾ, ਉਹਨਾਂ ਨਾਲ ਘਰ ਦੇ ਆਲੇ-ਦੁਆਲੇ ਖੇਡਣਾ ਜਾਂ ਬਗੀਚੇ ਦਾ ਅਤੇ ਘਰ ਦਾ ਕੰਮ ਕਰਨਾ। ਕੁਝ ਸਥਾਨਕ ਤੈਰਨ ਵਾਲੇ ਸਵਿਮਿੰਗ ਪੂਲ ਔਰਤਾਂ ਲਈ ਐਰੋਬਿਕ ਕਲਾਸਾਂ ਵੀ ਚਲਾਉਂਦੇ ਹਨ, ਜਦੋਂ ਕਿ ਪੂਲ ਸਿਰਫ ਖਾਸ ਧਰਮ ਅਤੇ ਸੱਭਿਆਚਾਰ ਦੀਆਂ ਔਰਤਾਂ ਲਈ ਖੁੱਲ੍ਹਾ ਹੁੰਦਾ ਹੈ। ਤੁਹਾਡੀ ਸਥਾਨਕ ਕੌਂਸਲ ਇਸ ਬਾਰੇ ਵਿੱਚ ਤੁਹਾਨੂੰ ਹੋਰ ਜਾਣਕਾਰੀ ਦੇ ਸਕਦੀ ਹੈ। ਤੁਸੀਂ ਇੱਕ ਪੈਡੋਮੀਟਰ ਖਰੀਦ ਸਕਦੇ ਹੋ। ਇਹ ਇੱਕ ਛੋਟਾ ਜਿਹਾ ਸੰਦ ਹੈ ਜੋ ਤੁਹਾਡੇ ਰੋਜ਼ਾਨਾ ਕਦਮਾਂ ਨੂੰ ਗਿਣਦਾ ਹੈ। ਇਹ ਮਾਪੇਗਾ ਕਿ ਤੁਸੀਂ ਕਿੰਨਾ ਕੁ ਤੁਰ ਰਹੇ ਹੋ। ਹਰ ਰੋਜ਼ 10,000 ਕਦਮਾਂ ਦਾ ਨਿਸ਼ਾਨਾ ਰੱਖੋ। ਬਹੁਤ ਜ਼ਿਆਦਾ ਟੀਵੀ ਅਤੇ ਲੰਮੇ ਸਮੇਂ ਤੱਕ ਬੈਠੇ ਰਹਿਣ ਤੋਂ ਬਚੋ। ਹਰ ਰੋਜ਼ 30 ਮਿੰਟ ਅਭਿਆਸ ਕਰਨ ਦੀ ਕੋਸ਼ਿਸ਼ ਕਰੋ।
ਐਕਸਰਸਾਈਜ਼ ਨਾਲ ਹਾਂ ਬੜਾ ਫਰਕ ਪੈਂਦਾ ਹੈ, ਸ਼ੂਗਰ ਕੰਟਰੋਲ ਰਹਿੰਦੀ ਹੈ। ਤੇ ਮੈਂ ਐਕਸਰਸਾਈਜ਼ ਵਾਸਤੇ ਸਪੈਸ਼ਲ ਵਾਕ 'ਤੇ ਜਾਂਦੀ ਹਾਂ ਐਵਰੀਡੇ, ਆਪਣੀ ਡਾਟਰ ਨੂੰ ਲੈ ਕੇ ਜਾਂਦੀ ਹਾਂ ਖੇਲਣ ਵਾਸਤੇ, ਉਹਦੇ ਨਾਲ ਖੇਡਦੀ ਹਾਂ ਤੇ ਆਪਣੇ ਆਪ ਨੂੰ ਘਰ ਦੇ ਕੰਮਾਂ 'ਚ ਬਿਜ਼ੀ ਰੱਖੀਦਾ ਹੈ ਤਾਂ ਕਿ ਐਕਟਿਵ ਰਹੇ ਬਾਡੀ ਤੇ ਸ਼ੂਗਰ ਕੰਟਰੋਲ ਵਿੱਚ ਰਹੇ। ਐਕਸਰਸਾਈਜ਼ ਨਾਲ ਬੜਾ ਫਰਕ ਪੈਂਦਾ ਹੈ। ਅਗਰ ਤੁਸੀਂ ਐਕਸਰਸਾਈਜ਼ ਕਰਦੇ ਹੋ ਤੇ ਬਲੱਡ ਸ਼ੂਗਰ ਲੈਵਲ ਕੰਟਰੋਲ 'ਚ ਰਹਿੰਦੇ ਨੇ ਕਾਫੀ। ਤੇ ਮੇਰਾ ਖੁਦ ਦਾ ਆਪਣਾ ਐਕਸਪੀਰੀਅੰਸ ਹੈ ਕਿ ਕਈ ਵਾਰੀ ਮੈਂ ਖਾਣਾ ਖਾ ਕੇ ਵੈਸੇ ਹੀ ਆਪਾਂ ਥੋੜ੍ਹਾ ਲੇਜ਼ੀ ਫੀਲ ਕਰਦੇ ਹਾਂ ਕਿ ਚਲੋ ਸੋ ਜਾਓ ਤੇ ਐਕਟਿਵ ਨਹੀਂ ਰਹਿੰਦੇ, ਤੇ ਮੇਰਾ ਸ਼ੂਗਰ ਲੈਵਲ ਥੋੜ੍ਹਾ ਹਾਈ ਰਹਿੰਦਾ ਸੀ। ਪਰ ਜਦੋਂ ਮੈਂ ਐਕਸਰਸਾਈਜ਼, ਮਤਲਬ ਐਕਟਿਵ ਰਹਿੰਦੀ ਸੀ ਖਾਣੇ ਤੋਂ ਬਾਅਦ, ਚਾਹੇ ਕੁਛ ਵੀ ਕਰੋ, ਘਰ ਦਾ ਕੋਈ ਵੀ ਕੰਮ ਕਰੋ, ਤੁਸੀਂ ਥੋੜ੍ਹਾ ਵਾਕ 'ਤੇ ਚਲੇ ਜਾਓ, ਤੇ ਪ੍ਰੀਟੀ ਸ਼ੋਰ ਕਿ ਮੇਰਾ ਸ਼ੂਗਰ ਲੈਵਲ ਬਿਲਕੁਲ ਠੀਕ ਹੋਏਗਾ। ਮੈਨੂੰ ਬੜਾ ਕੌਨਫੀਡੈਂਸ ਰਹਿੰਦਾ ਸੀ। ਐਕਸਰਸਾਈਜ਼ ਕਰਨ ਦਾ ਮੇਨ ਇਹੀ ਇਸ਼ੂ ਹੈ ਕਿ ਆਪਣਾ ਬਲੱਡ ਸ਼ੂਗਰ ਲੈਵਲ ਕੰਟਰੋਲ 'ਚ ਰਹਿਣ ਇਹ ਤੱਕ, ਨਹੀਂ ਤਾਂ ਫਿਰ ਟੈਨਸ਼ਨ ਹੋ ਜਾਂਦੀ ਹੈ ਕਿ ਉਹ ਹਾਈ ਹੋ ਗਈ, ਹੁਣ ਕੀ ਖਾਈਏ ਕੀ ਨਾ ਖਾਈਏ। ਇਹ ਬੇਬੀ ਹੋਣ ਤੋਂ ਬਾਅਦ ਵੀ ਐਕਸਰਸਾਈਜ਼ ਕਰਨੀ ਤਾਂ ਜ਼ਰੂਰੀ ਹੈ। ਵੈਸੇ ਵੀ ਦੋ ਜਾਣਗੇ ਬੱਚੇ, ਫਿਰ ਵੈਸੇ ਹੀ ਬਿਜ਼ੀ ਹੋ ਜਾਣਾ ਹੈ, ਹਾਊਸ ਵਰਕ 'ਚ ਵੀ ਬਿਜ਼ੀ ਹੋ ਜਾਣਾ ਹੈ, ਐਕਟਿਵ ਤਾਂ ਰਹਿਣਾ ਹੀ ਹੈ ਤੇ ਵਾਕ ਵੀ ਫਿਰ ਕਰਨੀ ਹੀ ਹੈ ਤਾਂ ਕਿ ਆਪਣੇ ਬਲੱਡ ਸ਼ੂਗਰ ਠੀਕ ਰਹੇ ਤੇ ਫਿਰ ਡਾਇਬਟੀਜ਼ ਦੇ ਰਿਸਕ 'ਤੇ ਹੁੰਦੇ ਹਾਂ ਆਪਾਂ, ਤੇ ਨਾ ਹੋਵੇ ਡਾਇਬਟੀਜ਼ ਤਾਂ ਵਧੀਆ ਹੈ।
ਲਗਾਤਾਰ ਖੂਨ ਵਿਚਲੇ ਗਲੂਕੋਜ਼ ਦੇ ਦਰਜੇ ਨੂੰ ਜਾਂਚਦੇ ਰਹਿਣ ਨਾਲ ਤੁਹਾਨੂੰ ਆਪਣੇ ਸ਼ੱਕਰ ਰੋਗ ਨਾਲ ਨਜਿੱਠਣ ਵਿੱਚ ਸਹਾਇਤਾ ਮਿਲਦੀ ਹੈ। ਇਸ ਤੋਂ ਤੁਹਾਨੂੰ ਸਮਝ ਆਵੇਗੀ ਕਿ ਜਿਹੜਾ ਭੋਜਨ ਤੁਸੀਂ ਖਾਂਦੇ ਹੋ ਅਤੇ ਸਰੀਰਕ ਗਤੀਵਿਧੀ ਕਰਦੇ ਹੋ, ਇਸ ਦਾ ਤੁਹਾਡੇ ਖੂਨ ਵਿਚਲੇ ਗਲੂਕੋਜ਼ ਦੇ ਦਰਜੇ ਉੱਤੇ ਕੀ ਅਸਰ ਹੈ। ਤੁਹਾਨੂੰ ਆਪਣੀ ਖੁਰਾਕ ਅਤੇ ਅਭਿਆਸ ਨੂੰ ਬਦਲਣ ਦੀ ਕਦੋਂ ਲੋੜ ਹੈ ਜਾਂ ਉਹਨਾਂ ਨੂੰ ਬਦਲਣ ਲਈ ਸਹਾਇਤਾ ਕਿੱਥੋਂ ਲੈਣੀ ਹੈ, ਜਾਣਨ ਵਿੱਚ ਵੀ ਸਹਾਇਤਾ ਕਰਦਾ ਹੈ।
ਆਪਣੇ ਖੂਨ ਵਿਚਲੇ ਗਲੂਕੋਜ਼ ਦੇ ਦਰਜੇ ਨੂੰ ਰਿਕਾਰਡ ਵਾਲੀ ਕਿਤਾਬ ਵਿੱਚ ਜਾਂ ਸ਼ੀਟ ਉੱਪਰ ਦਰਜ ਕਰਨਾ ਮਹੱਤਵਪੂਰਨ ਹੈ ਤਾਂ ਕਿ ਤੁਸੀਂ ਸ਼ੱਕਰ ਰੋਗ ਵਾਲੀ ਟੀਮ ਨਾਲ ਹਰ ਮੁਲਾਕਾਤ 'ਤੇ ਗੱਲਬਾਤ ਕਰ ਸਕੋ। ਤੁਹਾਡਾ ਡਾਕਟਰ ਜਾਂ ਸ਼ੱਕਰ ਰੋਗ ਸਿਖਲਾਇਕ ਤੁਹਾਨੂੰ ਤੁਹਾਡੇ ਗਲੂਕੋਜ਼ ਦਾ ਸਹੀ ਦਰਜਾ ਦੱਸੇਗਾ। ਆਪਣੇ ਸ਼ੱਕਰ ਰੋਗ ਦਾ ਧਿਆਨ ਰੱਖਣ ਅਤੇ ਆਪਣੀ ਤੇ ਬੱਚੇ ਦੀ ਵਧੀਆ ਸਿਹਤ ਯਕੀਨੀ ਬਣਾਉਣ ਲਈ ਤੁਸੀਂ ਗਰਭਕਾਲ ਦੇ ਦੌਰਾਨ ਹੋਰ ਵੀ ਟੈਸਟ ਕਰਵਾਓਗੇ। ਇਹਨਾਂ ਵਿੱਚ ਅਲਟਰਾਸਾਊਂਡ, ਖੂਨ ਦੇ ਟੈਸਟ, ਬੱਚੇ ਦੇ ਦਿਲ ਦੀ ਧੜਕਣ ਚੈੱਕ ਕਰਨ ਤੇ ਸੁਣਨਾ, ਬੱਚੇ ਨੂੰ ਮਹਿਸੂਸ ਕਰਨਾ ਅਤੇ ਆਪਣਾ ਬਲੱਡ ਪ੍ਰੈਸ਼ਰ ਤੇ ਭਾਰ ਜਾਂਚਣਾ ਸ਼ਾਮਿਲ ਹਨ।
ਜਦੋਂ ਜੈਸਟੇਸ਼ਨਲ ਡਾਇਬੀਟੀਜ਼ ਡਾਇਗਨੋਜ਼ ਹੋਈ ਤੇ ਸਾਨੂੰ ਡਾਕਟਰ ਨੇ ਕਿਹਾ ਕਿ 4 ਟਾਈਮਸ, ਚਾਰ ਵਾਰੀ ਤੁਸੀਂ ਆਪਣੀ ਗਲੂਕੋਜ਼ ਚੈੱਕ, ਬਲੱਡ ਸ਼ੂਗਰ check ਕਰਨੀ ਹੈ। ਇੱਕ ਵਾਰੀ ਸਵੇਰੇ ਉੱਠਦੇ ਹੀ, ਫਿਰ ਉਸ ਤੋਂ ਬਾਅਦ ਬ੍ਰੇਕਫਾਸਟ ਤੋਂ 2 ਘੰਟੇ ਬਾਅਦ, ਲੰਚ ਤੋਂ 2 ਘੰਟੇ ਬਾਅਦ ਤੇ ਰਾਤ ਦੇ ਖਾਣੇ ਤੋਂ 2 ਘੰਟੇ ਬਾਅਦ ਚੈੱਕ ਕਰਨੀ ਹੈ। ਬਲੱਡ ਸ਼ੂਗਰ ਲੈਵਲ ਚੈੱਕ ਕਰਨਾ ਜ਼ਰੂਰੀ ਤਾਂ ਹੈ ਤਾਂ ਕਿ ਆਪਾਂ ਨੂੰ ਪਤਾ ਰਹੇ ਕਿ ਆਪਣਾ ਬਲੱਡ ਸ਼ੂਗਰ ਲੈਵਲਸ ਠੀਕ ਨੇ ਬਿਲਕੁਲ ਤੇ ਆਪਾਂ ਨੂੰ ਇਨਸੂਲਿਨ ਦੀ ਨਹੀਂ ਲੋੜ ਪਏਗੀ। ਫਿਰ ਜੈਸਟੇਸ਼ਨਲ ਡਾਇਬੀਟੀਜ਼ ਜਦੋਂ ਡਾਇਗਨੋਜ਼ ਹੁੰਦੀ ਹੈ, ਫਿਰ ਬਲੱਡ ਸ਼ੂਗਰ ਲੈਵਲ ਚੈੱਕ ਕਰਨੇ ਹੁੰਦੇ ਆ ਤੇ ਉਹਦੇ ਵਾਸਤੇ ਤੁਹਾਨੂੰ ਉਹ ਇੱਕ ਮਸ਼ੀਨ ਦਿੰਦੇ ਨੇ ਤੇ ਇੱਕ ਪੈਨ ਹੁੰਦਾ ਹੈ, ਉਹਦੇ ਨਾਲ ਤੁਸੀਂ ਆਪਣੀ ਉਂਗਲ ਤੇ ਪ੍ਰਿਕ ਕਰਨਾ ਹੈ ਤੇ ਥੋੜ੍ਹਾ ਜਿਹਾ ਬਲੱਡ ਬਾਹਰ ਆਏਗਾ। ਫਿਰ ਤੁਸੀਂ ਉਹ ਸਟ੍ਰਿਪ ਲਗਾਉਣੀ ਹੈ ਤੇ ਸਟ੍ਰਿਪ ਜਦੋਂ ਹੀ ਤੁਹਾਡੇ ਫਿਰ ਮੀਟਰ ਤੇ ਰੀਡਿੰਗ ਆ ਜਾਏਗੀ, ਜਦੋਂ ਸਟ੍ਰਿਪ ਤੇ ਬਲੱਡ ਜਾਏਗਾ ਫਿਰ।
ਜੇ ਤੁਹਾਨੂੰ ਗਰਭਕਾਲ ਦਾ ਸ਼ੱਕਰ ਰੋਗ ਹੈ, ਤੁਸੀਂ ਨੈਸ਼ਨਲ ਡਾਇਬੀਟੀਜ਼ ਸਰਵਿਸਿਜ਼ ਸਕੀਮ ਜਾਂ NDSS ਦੇ ਗਰਭਕਾਲ ਸ਼ੱਕਰ ਰੋਗ ਰਜਿਸਟਰ ਨਾਲ ਰਜਿਸਟਰ ਹੋ ਸਕਦੇ ਹੋ। ਆਸਟ੍ਰੇਲੀਆ ਦੇ ਮੈਡੀਕੇਅਰ ਕਾਰਡ ਵਾਲੀਆਂ ਔਰਤਾਂ ਲਈ ਇਹ ਮੁਫਤ ਹੈ। ਤੁਹਾਡਾ ਡਾਕਟਰ ਜਾਂ ਨਰਸ ਜਾਂ ਮਿਡਵਾਈਫ, ਜੋ ਅਧਿਕਾਰਤ ਸ਼ੱਕਰ ਰੋਗ ਸਿਖਲਾਇਕ ਹੋਵੇ, ਤੁਹਾਨੂੰ ਰਜਿਸਟ੍ਰੇਸ਼ਨ ਫਾਰਮ ਭਰਨ ਵਿੱਚ ਸਹਾਇਤਾ ਕਰ ਸਕਦੇ ਹਨ। NDSS ਤੁਹਾਡੇ ਸ਼ੱਕਰ ਰੋਗ ਦਾ ਧਿਆਨ ਰੱਖਣ ਲਈ ਸ਼ੱਕਰ ਰੋਗ ਦੀਆਂ ਉਪਲਬਧ ਸੇਵਾਵਾਂ ਅਤੇ ਉਤਪਾਦ ਸਸਤੀ ਕੀਮਤ ਤੇ ਦਿਵਾਉਣ ਬਾਰੇ ਜਾਣਕਾਰੀ ਦੇਵੇਗਾ। ਤੁਹਾਡੇ ਬੱਚੇ ਦੇ ਜਨਮ ਤੋਂ ਬਾਅਦ NDSS ਤੁਹਾਨੂੰ ਹਰ ਸਾਲ ਆਪਣਾ ਸ਼ੱਕਰ ਰੋਗ ਚੈੱਕ ਕਰਵਾਉਣ ਲਈ ਯਾਦ ਕਰਵਾਉਂਦੀ ਰਹੇਗੀ।
ਜਦੋਂ ਔਰਤਾਂ ਆਪਣੇ ਗਰਭਕਾਲ ਦੇ ਸ਼ੱਕਰ ਰੋਗ ਦਾ ਧਿਆਨ ਰੱਖ ਰਹੀਆਂ ਹੁੰਦੀਆਂ ਹਨ, ਅਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਖੁਰਾਕ ਅਤੇ ਰਹਿਣ-ਸਹਿਣ ਬਦਲਣ ਦੀ ਸਲਾਹ ਦਿੰਦੇ ਹਾਂ, ਜੋ ਕਿ ਬਹੁਤ ਮਹੱਤਵਪੂਰਨ ਹੈ। ਪਰ ਅਸੀਂ ਜਾਣਦੇ ਹਾਂ ਕਿ ਔਰਤਾਂ ਦੇ ਵਧੀਆ ਇਰਾਦਿਆਂ ਤੇ ਕੋਸ਼ਿਸ਼ਾਂ ਦੇ ਬਾਵਜੂਦ ਵੀ ਕਈ ਵਾਰ ਖੁਰਾਕ ਤੇ ਰਹਿਣ-ਸਹਿਣ ਕਾਫੀ ਨਹੀਂ ਹੁੰਦਾ ਅਤੇ ਇਹ ਆਮ ਤੌਰ ਤੇ ਔਰਤਾਂ ਦੇ ਸਾਧਾਰਨ ਉਤਪਤੀ ਕਾਰਨਾਂ ਕਰਕੇ ਹੋ ਸਕਦਾ ਹੈ। ਜਦੋਂ ਸ਼ੱਕਰ ਦਾ ਦਰਜਾ ਤੁਹਾਡੇ ਹਸਪਤਾਲ ਦੁਆਰਾ ਸਿਫਾਰਿਸ਼ ਕੀਤੇ ਪੱਧਰ ਤੋਂ ਬਾਹਰ ਹੋ ਜਾਵੇ ਤਾਂ ਇਨਸੁਲਿਨ ਦੀ ਲੋੜ ਪੈਂਦੀ ਹੈ। ਗਰਭਕਾਲ ਦੇ ਦੌਰਾਨ ਅਸੀਂ ਇਨਸੁਲਿਨ ਦੇ ਟੀਕੇ ਲਗਾਉਂਦੇ ਹਾਂ ਕਿਉਂਕਿ ਅਸੀਂ ਜਾਣਦੇ ਹਾਂ ਕਿ ਇਹ ਤੁਹਾਡੇ ਅਤੇ ਬੱਚੇ ਲਈ ਸੁਰੱਖਿਅਤ ਹਨ। ਕਈ ਔਰਤਾਂ ਇਸ ਬਾਰੇ ਵਿੱਚ ਬਹੁਤ ਚਿੰਤਾਤੁਰ ਹੁੰਦੀਆਂ ਹਨ। ਟੀਕੇ ਢਿੱਡ ਵਿੱਚ ਜਾਂ ਲੱਤ ਦੇ ਉੱਪਰ ਲਗਾਏ ਜਾਂਦੇ ਹਨ, ਆਮ ਤੌਰ ਤੇ ਢਿੱਡ ਵਿੱਚ, ਅਤੇ ਸਭ ਤੋਂ ਮਹੱਤਵਪੂਰਨ, ਇਹ ਤੁਹਾਡੇ ਬੱਚੇ ਨੂੰ ਦੁੱਖ ਨਹੀਂ ਪਹੁੰਚਾਉਣਗੇ। ਇਹ ਬਹੁਤ ਛੋਟੀ ਸੂਈ ਹੁੰਦੀ ਹੈ ਅਤੇ ਇਹ ਦਰਦ ਨਹੀਂ ਕਰੇਗੀ। ਇਸ ਵਿੱਚ ਚੂੰਡੀ ਵੱਢਣ ਨਾਲੋਂ ਵੀ ਘੱਟ ਦਰਦ ਹੁੰਦਾ ਹੈ।
ਜੇਕਰ ਇਨਸੁਲਿਨ ਚਾਹੀਦੀ ਹੋਵੇ, ਤੁਹਾਡਾ ਸ਼ੱਕਰ ਰੋਗ ਸਿਖਲਾਇਕ ਜਾਂ ਡਾਕਟਰ ਤੁਹਾਨੂੰ ਵਿਖਾਏਗਾ ਕਿ ਇਸ ਨੂੰ ਕਿਵੇਂ ਲਗਾਉਣਾ ਹੈ। ਟੀਕੇ ਰਾਹੀਂ ਦਿੱਤੀ ਇਨਸੁਲਿਨ ਤੁਹਾਡੇ ਖੂਨ ਵਿਚਲੇ ਗਲੂਕੋਜ਼ ਨੂੰ ਉਸ ਦਰਜੇ ਵਿੱਚ ਲਿਆਉਣ ਵਿੱਚ ਸਹਾਇਤਾ ਕਰੇਗੀ ਜੋ ਕਿ ਤੁਹਾਡੇ ਬੱਚੇ ਦੇ ਵਿਕਾਸ ਵਾਸਤੇ ਸਭ ਤੋਂ ਵਧੀਆ ਹੈ। ਇਹ ਤੁਹਾਡੇ ਬੱਚੇ ਨੂੰ ਨੁਕਸਾਨ ਨਹੀਂ ਪਹੁੰਚਾਏਗੀ। ਤੁਹਾਡੀ ਸ਼ੱਕਰ ਰੋਗ ਵਾਲੀ ਟੀਮ ਲਗਾਤਾਰ ਤੁਹਾਡੇ ਖੂਨ ਵਿਚਲੇ ਗਲੂਕੋਜ਼ ਦੇ ਦਰਜੇ ਨੂੰ ਭਾਂਪਦੀ ਰਹੇਗੀ ਅਤੇ ਤੁਹਾਨੂੰ ਦੱਸਦੀ ਰਹੇਗੀ ਕਿ ਠੀਕ ਮਾਤਰਾ ਵਿੱਚ ਕਿੰਨੀ ਇਨਸੁਲਿਨ ਲੈਣੀ ਹੈ।
ਸ਼ੁਰੂ ਵਿੱਚ ਮੈਂ ਚੋਬਾਂ ਬਾਰੇ ਚਿੰਤਿਤ ਸੀ ਅਤੇ ਇਸ ਬਾਰੇ ਕਿ ਇੱਕ ਦਿਨ ਵਿੱਚ ਮੈਨੂੰ ਕਿੰਨੀ ਚੋਬਾਂ ਲੱਗਣਗੀਆਂ, ਪਰ ਕੁਝ ਦਿਨਾਂ ਵਿੱਚ ਸਭ ਠੀਕ ਹੋ ਗਿਆ ਤੇ ਮੈਂ ਕੰਮ ਉੱਪਰ ਇਨਸੁਲਿਨ ਦਾ ਟੀਕਾ ਆਪਣੇ ਡੈਸਕ ਉੱਪਰ ਹੀ ਲਗਾਉਣ ਲੱਗ ਪਈ। ਮੇਰੀਆਂ ਕੁਝ ਸਾਥਣਾਂ ਵੇਖ ਕੇ ਡਰ ਜਾਂਦੀਆਂ ਸਨ। ਮੈਂ ਡਿਨਰ ਟੇਬਲ ਤੇ ਆਪਣੇ ਪਰਿਵਾਰ ਦੇ ਨਾਲ ਇਨਸੁਲਿਨ ਦਾ ਟੀਕਾ ਲਾ ਲੈਂਦੀ ਸੀ। ਮੇਰੀ ਭਤੀਜੀ ਇਹ ਵੇਖ ਕੇ ਡਰ ਜਾਂਦੀ ਸੀ, ਪਰ ਮੈਂ ਇਸ ਦਾ ਬੁਰਾ ਨਹੀਂ ਮਨਾਉਂਦੀ ਸੀ। ਸੂਈਆਂ ਬਹੁਤ ਬਰੀਕ ਹੁੰਦੀਆਂ ਹਨ ਅਤੇ ਜ਼ਿਆਦਾ ਦਰਦ ਨਹੀਂ ਕਰਦੀਆਂ।
ਇਨਸੁਲਿਨ ਦਾ ਟੀਕਾ ਤੁਹਾਡੇ ਬੱਚੇ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਇਨਸੁਲਿਨ ਬੱਚੇ ਦੇ ਜਨਮ ਤੋਂ ਬਾਅਦ ਬੰਦ ਕਰ ਦਿੱਤੀ ਜਾਵੇਗੀ। ਇੱਕ ਵਾਰ ਤੁਹਾਨੂੰ ਗਰਭਕਾਲ ਵਾਲਾ ਸ਼ੱਕਰ ਰੋਗ ਹੋ ਗਿਆ ਤਾਂ ਤੁਹਾਨੂੰ ਅੱਗੇ ਚੱਲ ਕੇ ਜ਼ਿੰਦਗੀ ਵਿੱਚ ਸ਼ੱਕਰ ਰੋਗ ਹੋਣ ਦਾ ਖਤਰਾ ਵੱਧ ਜਾਂਦਾ ਹੈ। ਹਸਪਤਾਲ ਜਾਂ ਤੁਹਾਡਾ ਡਾਕਟਰ ਬੱਚੇ ਦੇ ਜਨਮ ਤੋਂ ਲਗਭਗ 6 ਹਫ਼ਤੇ ਬਾਅਦ ਟੈਸਟ ਕਰਵਾ ਕੇ ਪਤਾ ਲਗਵਾਏਗਾ ਕਿ ਸ਼ੱਕਰ ਰੋਗ ਚਲਾ ਗਿਆ ਹੈ।
ਸੋ ਬੱਚੇ ਦੇ ਜਨਮ ਤੋਂ 6 ਹਫ਼ਤੇ ਬਾਅਦ ਵਾਲਾ ਗਲੂਕੋਜ਼ ਟੋਲਰੈਂਸ ਟੈਸਟ ਬਿਲਕੁਲ ਉਸੇ ਤਰ੍ਹਾਂ ਦਾ ਹੈ ਜਿਹੜਾ ਤੁਸੀਂ ਗਰਭਕਾਲ ਦੇ ਸ਼ੱਕਰ ਰੋਗ ਦਾ ਪਤਾ ਲਗਾਉਣ ਲਈ ਕੀਤਾ ਸੀ।
ਔਰਤਾਂ ਜਿਨ੍ਹਾਂ ਨੂੰ ਗਰਭਕਾਲ ਦਾ ਸ਼ੱਕਰ ਰੋਗ ਹੋਇਆ ਹੋਵੇ ਨੂੰ ਬਾਅਦ ਜ਼ਿੰਦਗੀ ਵਿੱਚ ਟਾਈਪ 2 ਦਾ ਸ਼ੱਕਰ ਰੋਗ ਹੋਣ ਦਾ ਖਤਰਾ ਵੱਧ ਜਾਂਦਾ ਹੈ। ਜੇ ਤੁਸੀਂ ਦੁਬਾਰਾ ਗਰਭ ਧਾਰਨ ਕਰੋਗੇ, ਤੁਹਾਨੂੰ ਗਰਭਕਾਲ ਦਾ ਸ਼ੱਕਰ ਰੋਗ ਹੋਣ ਦਾ ਖਤਰਾ ਬਹੁਤ ਵੱਧ ਜਾਂਦਾ ਹੈ। ਦੁੱਧ ਚੁੰਘਾਉਣਾ ਬੱਚੇ ਅਤੇ ਮਾਂ ਦੋਵਾਂ ਲਈ ਵਧੀਆ ਹੈ। ਇਸ ਨਾਲ ਮਾਂ ਦਾ ਭਾਰ ਘਟਾਉਣ ਵਿੱਚ ਸਹਾਇਤਾ ਮਿਲਦੀ ਹੈ ਅਤੇ ਮਾਂ ਨੂੰ ਬਾਅਦ ਜ਼ਿੰਦਗੀ ਵਿੱਚ ਸ਼ੱਕਰ ਰੋਗ ਹੋਣ ਦਾ ਖਤਰਾ ਘਟ ਸਕਦਾ ਹੈ। ਵਧੀਆ ਖੁਰਾਕ, ਚੁਸਤ ਰਹਿ ਕੇ ਅਤੇ ਸੰਤੁਲਿਤ ਭਾਰ ਬਣਾਈ ਰੱਖ ਕੇ ਤੁਸੀਂ ਟਾਈਪ 2 ਦਾ ਸ਼ੱਕਰ ਰੋਗ ਹੋਣ ਦਾ ਖਤਰਾ ਘਟਾ ਸਕਦੇ ਹੋ। ਭਾਵੇਂ ਕਿ ਤੁਹਾਡੇ ਬੱਚੇ ਦੇ ਜਨਮ ਤੋਂ ਬਾਅਦ ਵਾਲਾ ਟੈਸਟ ਇਹ ਵਿਖਾਏ ਕਿ ਤੁਹਾਨੂੰ ਸ਼ੱਕਰ ਰੋਗ ਨਹੀਂ ਹੈ, ਫਿਰ ਵੀ ਹਰ ਸਾਲ ਅਤੇ ਭਵਿੱਖ ਵਿੱਚ ਗਰਭ ਤੋਂ ਪਹਿਲਾਂ ਸ਼ੱਕਰ ਰੋਗ ਦੀ ਜਾਂਚ ਕਰਵਾਉਣੀ ਮਹੱਤਵਪੂਰਨ ਹੈ। ਯਾਦ ਰੱਖੋ, ਜੇ ਤੁਹਾਡਾ ਨਾਮ ਨੈਸ਼ਨਲ ਗਰਭਕਾਲ ਦੇ ਸ਼ੱਕਰ ਰੋਗ ਰਜਿਸਟਰ ਵਿੱਚ ਦਰਜ ਹੈ, ਤੁਹਾਨੂੰ ਅਤੇ ਤੁਹਾਡੇ ਡਾਕਟਰ ਨੂੰ ਸ਼ੱਕਰ ਰੋਗ ਦੀ ਜਾਂਚ ਵਾਸਤੇ ਲਗਾਤਾਰ ਚੇਤਾਵਨੀਆਂ ਭੇਜੀਆਂ ਜਾਂਦੀਆਂ ਰਹਿਣਗੀਆਂ। ਤੁਸੀਂ ਅਤੇ ਤੁਹਾਡਾ ਪਰਿਵਾਰ ਵਧੀਆ ਤਰੀਕੇ ਨਾਲ ਰਹਿਣ ਸਹਿਣ ਦੇ ਬਾਰੇ ਵਿੱਚ ਜਾਣਕਾਰੀ ਵੀ ਪ੍ਰਾਪਤ ਕਰਦੇ ਰਹੋਗੇ। ਗਰਭਕਾਲ ਦੇ ਸ਼ੱਕਰ ਰੋਗ ਦਾ ਪ੍ਰਬੰਧ ਵਧੀਆ ਖੁਰਾਕ, ਚੁਸਤ ਰਹਿ ਕੇ, ਖੂਨ ਵਿਚਲੀ ਗਲੂਕੋਜ਼ ਦੀ ਮਾਤਰਾ ਦਾ ਧਿਆਨ ਰੱਖ ਕੇ ਅਤੇ ਲੋੜ ਪਵੇ ਤਾਂ ਦਵਾਈ ਲੈ ਕੇ ਕੀਤਾ ਜਾ ਸਕਦਾ ਹੈ। ਆਪਣੀ ਸਿਹਤ ਦਾ ਧਿਆਨ ਰੱਖਣ ਵਾਲੀ ਟੀਮ ਤੋਂ ਲਗਾਤਾਰ ਜਾਂਚ ਕਰਵਾਉਣਾ ਤੁਹਾਡੇ ਤੇ ਤੁਹਾਡੇ ਬੱਚੇ ਦੀ ਵਧੀਆ ਦੇਖਭਾਲ ਲਈ ਮਹੱਤਵਪੂਰਨ ਹੈ।
ਗਰਭਕਾਲ ਦਾ ਸ਼ੱਕਰ ਰੋਗ ਹੋਣ ਕਰਕੇ ਮੈਨੂੰ ਪਤਾ ਹੈ ਕਿ ਮੈਨੂੰ ਟਾਈਪ 2 ਸ਼ੱਕਰ ਰੋਗ ਹੋਣ ਦਾ ਖਤਰਾ ਬਹੁਤ ਜ਼ਿਆਦਾ ਹੈ ਭਵਿੱਖ ਵਿੱਚ, ਅਤੇ ਇਸ ਕਰਕੇ ਆਪਣੇ ਰਹਿਣ-ਸਹਿਣ ਦੇ ਫੈਸਲੇ ਜੋ ਮੈਂ ਲੈਂਦੀ ਹਾਂ, ਉਹਨਾਂ ਦਾ ਬਹੁਤ ਧਿਆਨ ਰੱਖਦੀ ਹਾਂ। ਔਰਤਾਂ ਆਪਣੇ ਭਾਰ ਦਾ ਧਿਆਨ ਰੱਖ ਕੇ ਅਤੇ ਪੌਸ਼ਟਿਕ ਖੁਰਾਕ ਖਾ ਕੇ ਗਰਭਕਾਲ ਦੇ ਸ਼ੱਕਰ ਰੋਗ ਤੋਂ ਬਚ ਸਕਦੀਆਂ ਹਨ। ਤੁਹਾਨੂੰ ਇਸ ਬਾਰੇ ਕੁਝ ਵੀ ਬਦਲਣ ਦੀ ਲੋੜ ਨਹੀਂ ਹੈ ਕਿ ਤੁਸੀਂ ਘਰ ਕਿਵੇਂ ਚਲਾ ਰਹੇ ਹੋ, ਪਰ ਇਹ ਕਿ ਤੁਸੀਂ ਕਿਵੇਂ ਖਾ ਰਹੇ ਹੋ। ਮੈਂ ਖੁਸ਼ ਹਾਂ ਕਿ ਸਭ ਕੁਝ ਕੰਟਰੋਲ ਵਿੱਚ ਹੈ, ਮੇਰੇ ਸ਼ੱਕਰ ਦੇ ਸਾਰੇ ਪੱਧਰ ਠੀਕ ਹਨ। ਮੇਰੀ ਪ੍ਰੇਰਣਾ ਅਖੀਰ ਵਿੱਚ ਇੱਕ ਸਿਹਤਮੰਦ ਬੱਚਾ ਸੀ ਅਤੇ ਜੋ ਮੈਂ ਸੋਚਦੀ ਸੀ ਮੈਨੂੰ ਮਿਲ ਗਿਆ, ਕਿਉਂਕਿ ਮੈਂ ਅਭਿਆਸ ਕਰਦੀ ਸੀ ਅਤੇ ਆਪਣੀ ਖੁਰਾਕ ਦਾ ਧਿਆਨ ਰੱਖਦੀ ਸੀ।